ਇਸ ਥਾਂ ਦੇ ਉੱਤੇ ਇੱਕ ਪਹਿਲਾਂ ਵਾਲੀ ਵੀਡੀਓ ਸੀ, ਇਸੇ ਥਾਂ ਦੇ ਉੱਤੇ ਖੜ੍ਹ ਕੇ ਉਦੋਂ ਇਹ ਬਣ ਰਿਹਾ ਸੀ ਪੂਰਾ ਸਟਰਕਚਰ, ਉਹ ਤੁਸੀਂ ਦੇਖੋਗੇ ਹਰ ਪਾਸੇ ਮੁਸ਼ਕ ਹੀ ਮੁਸ਼ਕ ਸੀ, ਪੂਰਾ ਕਾਲਾ ਪਾਣੀ ਸੀਗਾ ਇਸ ਥਾਂ ਦਾ। ਪਰ ਹੁਣ ਅੱਜ ਉਸੇ ਥਾਂ ਤੇ ਖੜ੍ਹੇ ਆ, ਇੱਕ ਵੀ ਥਾਂ ਦਾ ਫਰਕ ਨਹੀਂ ਯਾਰ। ਤੇ ਜੇ ਮੈਂ ਹਜੇ ਵੀ ਇਹ ਸਾਰਾ ਸੱਚ ਦੇਖ ਕੇ ਮੈਂ ਨਹੀਂ ਮੰਨਦਾ, ਫਿਰ ਮੈਂ ਕਦੋਂ ਮੰਨੂ? ਫਿਰ ਮੇਰੀ ਵੀ ਕੋਈ ਮਾੜੀ ਗੱਲ ਆ, ਜਾਂ ਜਿਹੜੇ ਨਹੀਂ ਮੰਨਦੇ ਉਹਨਾਂ ਦੀ ਮਾੜੀ ਗੱਲ ਆ। ਕਿਉਂਕਿ ਜੇ ਹੋਰ ਕੋਈ ਹੋਵੇ ਤਾਂ ਯਾਰ ਆਪਾਂ ਕਿਸੇ ਦੀ ਗਵਾਹੀ ਨੂੰ ਤਾਂ ਰੱਦ ਵੀ ਕਰ ਦਈਏ, ਇੱਥੇ ਤਾਂ ਮੈਂ ਖੁਦ ਹੀ ਆਇਆ, ਮੈਂ ਆਪਦੀ ਹੀ ਗੱਲ ਤੋਂ ਕਿਵੇਂ ਪਲਟਾਂ? ਲੈ ਲਿਆ ਕੰਮ ਨੇੜੇ ਜੀ।
ਹਾਂ, ਗੁਰੂ ਨੇ ਕਿਰਪਾ ਕਰਦੀ ਹੈ, ਬੰਦੇ ਦੇ ਹੱਥ ਕੁਛ ਨਹੀਂ। ਬਾਣੀ ਕਹਿੰਦੀ ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ। ਬੰਦਾ ਤਾਂ ਉਦਮ ਕਰ ਸਕਦਾ, ਇਹ ਵੀ ਗੁਰੂ ਕਿਰਪਾ ਕਰੇ, ਨਹੀਂ ਤਾਂ ਬੰਦਾ ਜਿਹੜਾ ਹੈਗਾ ਆਲਸੀ ਮਾਰ ਲੈਂਦੀ। ਲੱਗੇ ਹੋਏ ਆ, ਯਤਨ ਕਰ ਰਹੇ ਆ। ਇੱਕ ਤਾਂ ਜਿਹੜਾ ਗੰਦਾ ਪਾਣੀ ਪੈ ਰਿਹਾ ਉਹਨੂੰ ਰੋਕਣਾ, ਰੋਕਣ ਦਾ ਮਤਲਬ ਉਹਦਾ ਪ੍ਰਬੰਧ ਕਰਨਾ। ਦੂਸਰਾ ਇਹਦੇ ਵਿੱਚ ਜੋ ਕੁਝ ਡਿੱਗਿਆ ਸੀ ਉਹਨੂੰ ਕੱਢਣਾ। ਇਹਦੇ ਵਿੱਚ ਸਭ ਤੋਂ ਜ਼ਿਆਦਾ ਗੋਹਾ ਸੀ, ਤਕਰੀਬਨ ਇੱਥੇ ਢੇਰ ਹੀ ਆ ਲੱਗ ਗਿਆ, ਤੁਸੀਂ ਦੇਖੋਗੇ ਸਾਰਾ ਜਿਹੜਾ ਹੈਗਾ, ਤੇ ਉਹਦੇ ਨਾਲ ਪਾਣੀ ਜਿਹੜਾ ਹੈਗਾ ਅੱਗੇ ਨੂੰ ਇੱਥੇ ਕਾਫੀ ਹੱਦ ਤੱਕ ਠੀਕ ਜਿਹੜਾ ਹੈਗਾ ਆ ਗਿਆ। ਪਿੰਡਾਂ ਦਾ ਪਾਣੀ ਬੰਦ ਹੋ ਜੂ। 79 ਡੈਰੀਆਂ ਸੀ, ਉਹ ਬੰਦ ਕਰਨੀਆਂ ਸੀ। ਉਹਨਾਂ ਵਿੱਚੋਂ ਟੈਕਨੀਕਲੀ ਤਾਂ ਸਾਰੇ ਹੁਣ ਕੋਈ ਕਹਿੰਦਾ ਮੈਂ ਨਹੀਂ ਪਾਉਂਦਾ, ਪਰ ਹਨੇਰੇ ਸਵੇਰੇ ਜਦੋਂ ਪਾਉਂਦੇ ਆ ਉਹਨਾਂ ਨੂੰ ਫੜਦੇ ਆ। ਹੁਣ ਇਦੋਂ ਗਾਂਹ ਜਿਹੜੀਆਂ ਹੈ ਤਾਜਪੁਰ ਦੀਆਂ ਡੈਰੀਆਂ ਰਹਿ ਗਈਆਂ, ਉਹਨਾਂ ਦਾ ਬਹੁਤ ਬੰਦ ਆ, ਥੋੜ੍ਹਾ ਵਿੱਚ ਡਿੱਗਦਾ।
ਤੇ ਮੰਨ ਗਏ ਜਿਹੜੇ ਪਾ ਰਹੇ ਸੀ ਪਾਣੀ ਇੰਨਾ ਖਰਾਬ, ਸਾਰੇ ਲੈ ਆਂਦੇ ਸਿੱਧੇ।
ਤੇ ਉਹਨਾਂ ਕਿ ਅਸੀਂ ਕਿਸ ਜੀਵਨ ਦੇ ਵਿੱਚ ਸਾਡਾ ਸੁਭਾਅ ਆ, ਨਾ ਤਾਂ ਅਸੀਂ ਕਿਸੇ ਨੂੰ ਕਦੇ ਗਾਲ ਕੱਢਦੇ ਹਾਂ, ਨਾ ਕਿਸੇ ਨੂੰ ਮਾੜਾ ਬੋਲਦੇ ਹਾਂ। ਹਾਂ, ਉਹਨਾਂ ਨੂੰ ਸਗੋਂ ਸ਼ਰਮਸਾਰ ਜ਼ਰੂਰ ਕਰਦੇ ਹਾਂ ਵੀ ਤੁਸੀਂ ਬਾਬੇ ਤੋਂ ਮਾਫੀ ਮੰਗੋ, ਜੋ ਤੁਸੀਂ ਗਲਤੀਆਂ ਕੀਤੀਆਂ ਤੁਹਾਨੂੰ ਨਹੀਂ ਕਰਨੀਆਂ ਚਾਹੀਦੀਆਂ ਸੀ। ਜੇ ਜਾਇਜ਼ ਆ ਤਾਂ ਦੱਸੋ ਵੀ ਤੁਹਾਡਾ ਪਾਉਣਾ ਜਾਇਜ਼ ਆ। ਕਨਵਿੰਸ ਕਰਾ ਕੇ ਚਾਹੇ ਜਿਹੜੇ ਹੈਗੇ ਆ ਡੈਰੀਆਂ ਵਾਲੇ ਦੂਸਰੇ, ਫਿਰ ਜਿਹੜਾ ਨਹੀਂ ਮੰਨਦਾ ਉਹਦੇ ਉੱਤੇ ਫਿਰ ਕਾਨੂੰਨ ਬੈਠਾ। ਕਈ ਤਾਂ ਇਸ਼ਾਰੇ ਨਾਲ ਸਮਝ ਜਾਂਦੇ ਆ, ਕਈਆਂ ਨੂੰ ਇਸ਼ਾਰਾ ਨਹੀਂ ਸਮਝਦਾ, ਫਿਰ ਉਹ ਪਸ਼ੂਆਂ ਵਾਲਾ ਹਾਲ ਆ, ਉਹਨਾਂ ਨੂੰ ਜਿਹੜੇ ਹੈਗਾ ਕਿ ਕਾਨੂੰਨ ਦਾ ਡਰ ਵੀ ਉਹਨਾਂ ਨੂੰ ਚਾਹੀਦਾ। ਸੋ ਉਹਦੇ ਵਾਸਤੇ ਚਾਰ ਚੁਫੇਰੇ ਅਸੀਂ ਹਰ ਦਾਅ ਜਿਹੜਾ ਹੈ ਉਹ ਵਰਤ ਰਹੇ ਹਾਂ, ਪਰ ਬੁੱਢਾ ਦਰਿਆ ਸਾਫ਼ ਹੋਵੇ, ਇਹ ਪਵਿੱਤਰ ਹੋਵੇ, ਇਹਦੀ ਪਵਿੱਤਰਤਾ ਬਹਾਲ ਹੋਵੇ।
ਕੰਮ ਕਰੀ ਜਾਂਦੇ ਹੋ ਜਿਹੜਾ, ਉਹ ਕਿੰਨੀ ਦੂਰ ਤੱਕ ਪਹੁੰਚ ਗਿਆ ਇੱਥੋਂ? ਕਿੰਨੇ?
ਇੱਥੋਂ ਤਕਰੀਬਨ 3-3.5 ਕਿਲੋਮੀਟਰ ਹੋਊਗਾ ਜਿੱਥੇ ਉਹ ਹਾਈਵੇ, ਤੇ 4 ਕਿਲੋਮੀਟਰ ਤੇ ਇੱਥੋਂ ਗੁਰਦੁਆਰਾ ਗਊ ਘਾਟ ਆ, ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਚਰਨ ਪਾਇਆ।
ਤੇ ਉੱਥੋਂ ਤੱਕ ਸਾਫ਼ ਕਰਨਾ ਕਿ ਉਦੋਂ ਗਾਂਹ ਵੀ ਜਾਣਾ?
ਨਹੀਂ, ਕੰਮ ਸਾਫ਼ ਸਾਰਾ ਹੀ ਕਰਨਾ। ਪਹਿਲਾ ਸਟੈਪ ਤਾਂ ਕਿ ਬਾਬੇ ਨਾਨਕ ਦੇ ਘਰ ਤੱਕ ਪਹੁੰਚੀ ਆ, ਉਦੋਂ ਗਾਂਹ ਦੂਸਰਾ ਸਟੈਪ ਆ ਗਿਆ ਇੱਥੇ ਐਂਟਰੀ ਤੇ, ਤੀਸਰਾ ਸਟੈਪ ਜਿਹੜਾ ਹੋਊਗਾ ਉਹ ਗਊ ਘਾਟ ਆ ਜਿੱਥੇ ਮਹਾਰਾਜ ਨੇ ਚਰਨ ਪਾਏ। ਉਸ ਤੋਂ ਅੱਗੇ ਜਿਹੜੇ ਹੈਗੇ ਆ ਪਾਣੀ ਡਿੱਗਦੇ ਆ, ਫਿਰ ਉਹਨਾਂ ਨੂੰ ਬੰਦ ਕਰਾ ਕੇ ਲਾਸਟ ਤੱਕ ਜਿਹੜਾ ਹੈ ਇਹ ਪਾਣੀ ਜਿਹੜਾ ਸਾਫ਼ ਜਾਵੇ, ਜਿਸ ਤਰ੍ਹਾਂ ਦਾ ਇੱਦਾਂ ਦਾ ਆਇਆ ਇੱਦਾਂ ਦੇ ਪਾਣੀ ਬਾਹਰ ਜਿਹੜਾ ਹੈਗਾ ਜਿਹੜੇ ਮਾਲਵਾ ਤੇ ਰਾਜਸਥਾਨ ਦੇ ਲੋਕ ਪੀਂਦੇ ਆ ਉਹਨਾਂ ਨੂੰ ਪਹੁੰਚਣਾ ਚਾਹੀਦਾ।
ਹਾਲਾਂਕਿ ਮੈਂ ਤਾਂ ਪਿਛਲੀ ਵਾਰ ਤੁਹਾਨੂੰ ਇਹ ਵੀ ਪੁੱਛਿਆ ਸੀ, ਮੈਂ ਕਿਹਾ ਬਾਬਾ ਜੀ ਬਾਹਲਾ ਵੱਡਾ ਪੰਗਾ ਨਹੀਂ ਲੈ ਲਿਆ, ਤੇ ਪਰ ਤੁਸੀਂ ਕਿਹਾ ਸੀ ਵੀ ਮਹਾਰਾਜ ਆਪ ਹੀ ਆ, ਉਹਨੇ ਆਪ ਹੀ ਪਾਰ ਕਰਨਾ। ਤਾਂ ਬਹੁਤ ਉਸ ਹਿਸਾਬ ਦੇ ਨਾਲ ਕੰਮ ਛੇਤੀ ਸਾਫ਼ ਹੋਇਆ ਤੇ ਹਜੇ ਵੀ ਹੋ ਰਿਹਾ। ਮੈਨੂੰ ਲੱਗਦਾ ਵੀ ਬਾਕੀ ਕੋਈ ਵਿਧੀ ਬਣਨੀ ਹੁੰਦੀ ਆ ਬਾਬਾ ਜੀ,
ਕਿਉਂਕਿ ਬੰਦੇ ਦੇ ਹੱਥ ਕੁਛ ਨੀ ਗਾ। ਹੁਣ ਕੈਮਰੇ ਮੂਹਰੇ ਤੁਹਾਡੇ ਮੂਹਰੇ ਉਦੋਂ ਵੀ ਕਿਹਾ ਸੀ ਫੜਾ ਮਾਰੀ ਜਾਈਏ, ਉਹ ਵੱਡੀ ਗੱਲ, ਉਹ ਗੱਲ ਨਹੀਂ ਬਣਦੀ, ਗੱਲ ਤਾਂ ਕੰਮ ਕਰਨਾ ਹੋਣਾ। ਸੋ ਅਸੀਂ ਲਗਾਤਾਰ ਦਿਨ ਰਾਤ ਜਿੰਨੀ ਕੁ ਵਾਹਿਗੁਰੂ ਨੇ ਕਪੈਸਿਟੀ ਦਿੱਤੀ ਹੈ ਉਹ ਲੱਗੇ ਹੋਏ ਆ, ਕਿਉਂਕਿ ਜੋ ਆਨੰਦ ਕਰਨ ਵਿੱਚ ਆਉਂਦਾ ਉਹ ਗੱਲਾਂ 'ਚ ਨਹੀਂ ਆਉਂਦਾ।
ਹਾਂ,
ਸੋ ਗੁਰੂ ਨਾਨਕ ਦੇ ਘਰ ਦਾ ਇਹ ਕਾਰਜ ਆ, ਰੂਹ ਨੂੰ ਸਕੂਨ ਮਿਲਦੀ ਹੈ। ਪਾਤਸ਼ਾਹ ਅਸੀਂ ਤਾਂ ਲੱਗੇ ਹੋਏ ਆ, ਬਾਕੀ ਤੇਰੇ ਹੱਥ ਆ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਇਸ ਥਾਂ ਦੇ ਉੱਤੇ ਇੱਕ ਪਹਿਲਾਂ ਵਾਲੀ ਵੀਡੀਓ ਸੀ, ਇਸੇ ਥਾਂ ਤੇ ਉੱਤੇ ਖੜ ਕੇ ਉਦੋਂ ਇਹ ਬਣ ਰਿਹਾ ਸੀ ਪੂਰਾ ਸਟਰਕਚਰ, ਉਹ ਤੁਸੀਂ ਦੇਖੋਗੇ ਤੇ ਪਾਣੀ ਤੇ ਵੀ ਤੁਹਾਨੂੰ ਦਿਖਾਇਆ ਵੀ ਕਿੰਨਾ ਪਾਣੀ ਖਰਾਬ ਆ, ਇਹ ਵੀ ਤੁਸੀਂ ਇਸ ਵੀਡੀਓ 'ਚ ਦੇਖ ਲਓ। ਪਰ ਹੁਣ ਅੱਜ ਉਸੇ ਥਾਂ ਤੇ ਖੜੇ ਆ, ਇੱਕ ਵੀ ਥਾਂ ਦਾ ਫਰਕ ਨਹੀਂ ਯਾਰ। ਤੁਹਾਨੂੰ ਜੇ ਤੁਸੀਂ ਵੈਸੇ ਵੀ ਦੇਖੋਗੇ ਸ਼ਾਰਟ 'ਚ ਤੁਹਾਨੂੰ ਪਤਾ ਲੱਗ ਜੂ। ਤਾਂ ਉਸੇ ਬੁੱਢੇ ਦਰਿਆ ਦੇ ਵਿੱਚੋਂ ਪਾਣੀ ਭਰਾਂਗੇ। ਮੇਰੇ ਨਾਲ ਸੰਤ ਸੀਚੇਵਾਲ ਜੀ ਨੇ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਬਾਈ ਜੀ ਪਹਿਲਾਂ ਪਾਣੀ ਹੀ ਭਰਿਓ, ਕਿਉਂਕਿ ਜੇ ਹੋਰ ਕੋਈ ਹੋਵੇ ਤਾਂ ਯਾਰ ਆਪਾਂ ਕਿਸੇ ਦੀ ਗਵਾਹੀ ਨੂੰ ਤਾਂ ਰੱਦ ਵੀ ਕਰ ਦਈਏ। ਇੱਥੇ ਤਾਂ ਮੈਂ ਖੁਦ ਹੀ ਆਇਆ, ਮੈਂ ਆਪਦੀ ਹੀ ਗੱਲ ਤੋਂ ਕਿਵੇਂ ਪਲਟਾਂ, ਕਿਉਂਕਿ ਇੱਥੇ ਸਿਰਫ ਉਹ ਹਰ ਪਾਸੇ ਮੁਸ਼ਕ ਹੀ ਮੁਸ਼ਕ ਸੀ, ਪੂਰਾ ਕਾਲਾ ਪਾਣੀ ਸੀਗਾ ਇਸ ਥਾਂ ਦਾ। ਤੇ ਜੇ ਮੈਂ ਹਜੇ ਵੀ ਇਹ ਸਾਰਾ ਸੱਚ ਦੇਖ ਕੇ ਮੈਂ ਨਹੀਂ ਮੰਨਦਾ, ਫਿਰ ਮੈਂ ਕਦੋਂ ਮੰਨੂ? ਫਿਰ ਮੇਰੀ ਵੀ ਕੋਈ ਮਾੜੀ ਗੱਲ ਆ, ਜਾਂ ਜਿਹੜੇ ਨਹੀਂ ਮੰਨਦੇ ਉਹਨਾਂ ਦੀ ਮਾੜੀ ਗੱਲ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ ਮਿਹਰਾਂ ਗੁਰੂ ਦੀਆਂ।
ਲੈ ਲਿਆ ਕੰਮ ਨੇੜੇ ਜੀ।
ਹਾਂ, ਗੁਰੂ ਨੇ ਕਿਰਪਾ ਕਰਦੀ ਹੈ, ਬੰਦੇ ਦੇ ਹੱਥ ਕੁਛ ਨਹੀਂ। ਬਾਣੀ ਕਹਿੰਦੀ ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ। ਬੰਦਾ ਤਾਂ ਉਦਮ ਕਰ ਸਕਦਾ, ਇਹ ਵੀ ਗੁਰੂ ਕਿਰਪਾ ਕਰੇ, ਨਹੀਂ ਤਾਂ ਬੰਦਾ ਜਿਹੜਾ ਹੈਗਾ ਆਲਸੀ ਮਾਰ ਲੈਂਦੀ।
ਹਾਂ ਹਾਂ
ਲੱਗੇ ਹੋਏ ਆ, ਯਤਨ ਕਰ ਰਹੇ ਆ।
ਹਾਂ
ਤਕਰੀਬਨ ਇਹਦੇ ਪਿੱਛੇ ਜਿਹੜੇ ਹੈਗੇ ਆ 10 ਪਿੰਡ, 3 ਕਲੋਨੀਆਂ ਦਾ ਪਾਣੀ ਇਹਦੇ ਵਿੱਚ ਡਿੱਗਦਾ ਸੀ, ਜਿਹਦੇ ਵਿੱਚੋਂ ਤਕਰੀਬਨ 3 ਕਲੋਨੀਆਂ ਤੇ 2 ਪਿੰਡ ਪੰਜਾਂ ਦਾ ਇੱਥੇ ਹੋ ਗਿਆ, ਤੇ 5 ਪਿੰਡ 10 ਤੇ ਇੱਕ ਧਨਾਂਸੂ ਜਿਹੜਾ ਹੈਗਾ ਉਹਦਾ ਪਾਣੀ ਜੋੜਨ ਵਾਲਾ ਰਹਿੰਦਾ।
ਹਾਂ ਹਾਂ
ਇਹ ਪਿੰਡਾਂ ਦਾ ਪਾਣੀ ਬੰਦ ਹੋ ਜੂ। 79 ਡੈਰੀਆਂ ਸੀ ਉਹਦੇ, ਉਹ ਬੰਦ ਕਰਨੀਆਂ ਸੀ।
ਹੂੰ
ਉਹਨਾਂ ਵਿੱਚੋਂ ਟੈਕਨੀਕਲੀ ਤਾਂ ਸਾਰੇ ਹੁਣ ਕੋਈ ਕਹਿੰਦਾ ਮੈਂ ਨਹੀਂ ਪਾਉਂਦਾ, ਪਰ ਹਨੇਰੇ ਸਵੇਰੇ ਜਦੋਂ ਪਾਉਂਦੇ ਆ ਉਹਨਾਂ ਨੂੰ ਫੜਦੇ ਆ।
ਹੂੰ ਹੂੰ
ਸੋ ਇਹਦੇ ਵਿੱਚ ਜਿਹੜਾ ਦਰਿਆ ਦਾ ਕੀ ਸੀ, ਇੱਕ ਤਾਂ ਜਿਹੜਾ ਗੰਦਾ ਪਾਣੀ ਪੈ ਰਿਹਾ ਉਹਨੂੰ ਰੋਕਣਾ, ਰੋਕਣ ਦਾ ਮਤਲਬ ਉਹਦਾ ਪ੍ਰਬੰਧ ਕਰਨਾ। ਦੂਸਰਾ ਇਹਦੇ ਵਿੱਚ ਜੋ ਕੁਝ ਡਿੱਗਿਆ ਸੀ ਉਹਨੂੰ ਕੱਢਣਾ। ਇਹਦੇ ਵਿੱਚ ਸਭ ਤੋਂ ਜ਼ਿਆਦਾ ਗੋਹਾ ਸੀ, ਤਕਰੀਬਨ ਇੱਥੇ ਢੇਰ ਹੀ ਲੱਗ ਗਿਆ।
ਹੂੰ
ਤੁਸੀਂ ਦੇਖੋਗੇ ਸਾਰਾ ਜਿਹੜਾ ਹੈਗਾ, ਪਹਿਲਾਂ ਅਸੀਂ ਜਿਹੜੀਆਂ ਮਸ਼ੀਨਾਂ ਦੇ ਨਾਲ ਉਹਨਾਂ ਦੀਆਂ ਜਿਹੜੀਆਂ ਬਾਕਟਾਂ ਸੀ ਉਹਨਾਂ ਨਾਲ ਕੱਢਦੇ ਸੀ, ਉਹਦੇ ਵਿੱਚ ਗੋਹਾ ਨਹੀਂ ਸੀ ਆਉਂਦਾ, ਮਿੱਟੀ ਹੋਈ ਜਾਂਦੀ ਸੀ, ਡੂੰਘਾ ਹੋਈ ਜਾਂਦਾ ਸੀ, ਪਰ ਗੋਹਾ ਬਾਹਰ ਨਹੀਂ ਸੀ ਨਿਕਲਦਾ। ਹੁਣ ਉਹ ਜਿਹੜੀ ਬੂਟੀ ਕੱਢਣ ਵਾਸਤੇ, ਹਾਈਥਿੰਜ ਬੂਟੀ ਵਾਸਤੇ ਅਸੀਂ ਬਣਾਈ ਸੀ, ਉਹ ਵੀ ਸੀਚੇਵਾਲ ਮਾਡਲ ਹੀ ਆ, ਉਹ ਤਿਆਰ ਕੀਤਾ। ਉਹਦੇ ਨਾਲ ਹੁਣ ਸਾਰਾ ਜਿਹੜਾ ਗੋਹਾ ਵਾ ਨਿਕਲਿਆ ਬਾਹਰ, ਤੇ ਉਹਦੇ ਨਾਲ ਪਾਣੀ ਜਿਹੜਾ ਹੈਗਾ ਅੱਗੇ ਨੂੰ ਇੱਥੇ ਕਾਫੀ ਹੱਦ ਤੱਕ ਠੀਕ ਜਿਹੜਾ ਹੈਗਾ ਆ ਗਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਹੁਣ ਇਦੋਂ ਗਾਂਹ ਜਿਹੜੀਆਂ ਹੈ ਤਾਜਪੁਰ ਦੀਆਂ ਡੈਰੀਆਂ ਰਹਿ ਗਈਆਂ, ਉਹਨਾਂ ਦਾ ਬਹੁਤ ਬੰਦ ਆ, ਥੋੜ੍ਹਾ ਵਿੱਚ ਡਿੱਗਦਾ। ਉਹਦੇ ਉੱਤੇ ਜਿਹੜਾ ਹੈ ਕੁਛ ਪਾਣੀ ਜਿਹੜੇ ਇਹਦੇ ਵਿੱਚ 40 MLD, 50 MLD ਤੇ 225 MLD treated ਪਾਣੀ ਡਿੱਗ ਰਿਹਾ।
ਇੱਕ ਕਈ ਵਾਰੀ ਹੋ ਸਕਦਾ ਸਾਨੂੰ ਦੇਖਣ ਵਾਲਿਆਂ ਨੂੰ ਹੁਣ ਵੀ ਕੈਮਰੇ ਦੀ ਮੈਨੂੰ ਨਹੀਂ ਪਤਾ ਕਿੰਨੀ ਕੁ ਉਹ ਚੋਂ ਆਊਗਾ। ਇੱਕ ਥੋੜਾ ਇੱਧਰ ਨੂੰ ਹੋ ਜਾਓ ਬਾਈ, ਕੋਈ ਨਹੀਂ, ਮੈਂ ਬਾਬਾ ਜੀ ਨਾਲ ਮਾੜਾ ਗੱਲ ਕਰ ਲੈਂਦੇ, ਆ ਜਾਓ ਥੋੜਾ ਜਿਹਾ ਬਾਈ।
ਜੀ
ਇਹ ਵੀ ਹਜੇ ਵੀ ਇਹ 'ਚ ਮੈਨੂੰ ਨਹੀਂ ਪਤਾ ਵੀ ਤੁਹਾਨੂੰ ਕਿਵੇਂ ਦਿਸ ਰਿਹਾ, ਪਰ ਕਿਉਂਕਿ ਖੜੇ ਆ ਤਾਂ ਭਰ ਕੇ ਤਾਂ ਹੀ ਦਿਖਾਇਆ, ਕਿਉਂਕਿ ਇਹ ਪਾਣੀ ਰੁਕਿਆ ਵਾ।
ਜੀ ਜੀ।
ਇਹ ਪਾਣੀ ਕਿਉਂ ਰੋਕਿਆ ਗਿਆ ਬਾਬਾ ਜੀ?
ਨਹੀਂ, ਪਾਣੀ ਜਿਹੜਾ ਸੀ ਮੂਹਰੇ ਚੱਲਦਾ ਕੰਮ, ਉਹ ਤੁਹਾਨੂੰ ਅੱਗੇ ਦਿਖਾਉਂਦੇ ਆ। ਉੱਥੇ ਜਿਹੜਾ ਨਾ ਹਾਈਵੇ, ਨੈਸ਼ਨਲ ਹਾਈਵੇ ਬਣਿਆ ਲੁਧਿਆਣੇ ਦੇ ਬਾਹਰ ਬਾਈਪਾਸ, ਉਹਦੇ ਹੇਠੋਂ ਜਿਹੜਾ ਜਿੱਥੋਂ ਦੀ ਪਾਣੀ ਲੰਘਦਾ ਸੀ, ਇਹ ਬੁੱਢਾ ਦਰਿਆ ਲੰਘਦਾ ਸੀ, ਉਹ ਸਾਰਾ ਬਲੋਕ ਹੋਇਆ। ਉਹਦੇ ਵਿੱਚ ਜਿੰਨਾ ਮਲਬਾ ਉਹ ਕੱਢਿਆ ਨਹੀਂ ਕਿਸੇ ਨੇ। ਇਹਦੇ ਦਰਿਆ ਦੇ ਉੱਤੇ ਜਦੋਂ ਪਾਣੀ ਆਉਂਦਾ ਵਾ, ਹੁਣ ਬਾਰਿਸ਼ਾਂ ਦਾ ਪਾਣੀ ਆਊਗਾ, ਉਸ ਵੇਲੇ ਪਿੰਡਾਂ 'ਚ ਪਾਣੀ ਚੜ੍ਹ ਜਾਂਦਾ, ਕਲੋਨੀਆਂ, ਸਰਪੰਚ ਸਾਹਿਬ ਖੜੇ, ਇਹਨਾਂ ਦੇ ਪਿੰਡਾਂ ਦੇ ਵਿੱਚ ਪਾਣੀ ਸਾਰੇ ਵੜ ਜਾਂਦਾ ਸੀ। ਪਰ ਕਾਰਨ ਉਹਦਾ ਕੀ ਸੀਗਾ ਕਿ ਇੱਕ ਤਾਂ ਦਰਿਆ ਦੇ ਵਿੱਚੋਂ ਮਿੱਟੀ ਨਹੀਂ ਸੀ, ਦੂਸਰਾ ਉਹ ਜਿਹੜਾ ਹਾਈਵੇ ਤੇ ਜਿੱਥੇ ਪੁਲ ਬਣਿਆ ਉਹਦੇ ਹੇਠੋਂ ਮਿੱਟੀ ਜਿਹੜੀ ਹੈਗੀ ਆ, ਉਹਦਾ ਮਲਬਾ ਨਹੀਂ ਸੀ ਨਿਕਲਿਆ। ਇਸ ਕਰਕੇ ਪਾਣੀ ਦੀ ਕਪੈਸਿਟੀ ਜਿਹੜੀ ਉਹੀ ਰਹਿੰਦੀ ਸੀ, ਭਾਵੇਂ ਇੱਧਰ ਮਸ਼ੀਨ ਫੇਰੀ ਜਾਓ ਭਾਵੇਂ ਉੱਧਰ ਫੇਰੀ ਜਾਓ, ਉਹ ਜਿਹੜੇ ਹੈਗਾ ਉਹਦੇ ਲੱਗੇ, ਉਸ ਕਰਕੇ ਪਾਣੀ ਘਟਾਇਆ, ਕਿਉਂਕਿ ਫਿਰ ਮਸ਼ੀਨ ਜ਼ਿਆਦਾ ਕੰਮ ਕਰਦੀ ਆ।
ਹੁਣ ਕੰਮ ਕਰੀ ਜਾਂਦੇ ਹੋ ਜਿਹੜਾ, ਉਹ ਕਿੰਨੀ ਦੂਰ ਤੱਕ ਪਹੁੰਚ ਗਿਆ ਇੱਥੋਂ? ਕਿੰਨੇ?
ਇੱਥੋਂ ਤਕਰੀਬਨ 3 3.5 ਕਿਲੋਮੀਟਰ ਹੋਊਗਾ ਜਿੱਥੇ ਉਹ ਹਾਈਵੇ ਆ, ਤੇ 4 ਕਿਲੋਮੀਟਰ ਤੇ ਇੱਥੋਂ ਗੁਰਦੁਆਰਾ ਗਊ ਘਾਟ ਆ, ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਚਰਨ ਪਾਇਆ।
ਤੇ ਉੱਥੋਂ ਤੱਕ ਸਾਫ਼ ਕਰਨਾ ਕਿ ਉਦੋਂ ਗਾਂਹ ਵੀ ਜਾਣਾ?
ਨਹੀਂ, ਕੰਮ ਸਾਫ਼ ਸਾਰਾ ਹੀ ਕਰਨਾ। ਪਹਿਲਾ ਸਟੈਪ ਤਾਂ ਕਿ ਬਾਬੇ ਨਾਨਕ ਦੇ ਘਰ ਤੱਕ ਪਹੁੰਚੀ ਆ। ਪਹਿਲਾਂ ਸੀਗਾ ਭੂਖੜੀ, ਉੱਥੇ ਦੇਖਿਆ, ਉੱਥੋਂ ਤੱਕ ਸਾਫ਼ ਪਾਣੀ 'ਚ।
ਬਹੁਤ ਇਸ਼ਨਾਨ ਕਰਿਆ ਸੰਗਤਾਂ ਨੇ।
ਹਾਂ, ਤੇ ਉਦੋਂ ਗਾਂਹ ਦੂਸਰਾ ਸਟੈਪ ਆ ਗਿਆ ਇੱਥੇ ਐਂਟਰੀ ਤੇ। ਤੀਸਰਾ ਸਟੈਪ ਜਿਹੜਾ ਹੋਊਗਾ ਉਹ ਗਊ ਘਾਟ ਆ, ਜਿੱਥੇ ਮਹਾਰਾਜ ਨੇ ਚਰਨ ਪਾਏ। ਉਸ ਤੋਂ ਅੱਗੇ ਜਿਹੜੇ ਹੈਗੇ ਆ ਪਾਣੀ ਡਿੱਗਦੇ ਆ, ਫਿਰ ਉਹਨਾਂ ਨੂੰ ਬੰਦ ਕਰਾ ਕੇ ਲਾਸਟ ਤੱਕ ਜਿਹੜਾ ਹੈ ਇਹ ਪਾਣੀ ਜਿਹੜਾ ਸਾਫ਼ ਜਾਵੇ, ਜਿਸ ਤਰ੍ਹਾਂ ਦਾ ਇੱਦਾਂ ਦਾ ਆਇਆ, ਇੱਦਾਂ ਦੇ ਪਾਣੀ ਬਾਹਰ ਜਿਹੜਾ ਹੈਗਾ ਜਿਹੜੇ ਮਾਲਵਾ ਤੇ ਰਾਜਸਥਾਨ ਦੇ ਲੋਕ ਪੀਂਦੇ ਆ, ਉਹਨਾਂ ਨੂੰ ਪਹੁੰਚਣਾ ਚਾਹੀਦਾ
ਹਾਲਾਂਕਿ ਮੈਂ ਤਾਂ ਪਿਛਲੀ ਵਾਰ ਤੁਹਾਨੂੰ ਇਹ ਵੀ ਪੁੱਛਿਆ ਸੀ, ਮੈਂ ਕਿਹਾ ਬਾਬਾ ਜੀ ਬਾਹਲਾ ਵੱਡਾ ਪੰਗਾ ਨਹੀਂ ਲੈ ਲਿਆ, ਤੇ ਪਰ ਤੁਸੀਂ ਕਿਹਾ ਸੀ ਵੀ ਮਹਾਰਾਜ ਆਪ ਹੀ ਆ, ਉਹਨੇ ਆਪ ਹੀ ਪਾਰ ਕਰਨਾ। ਤਾਂ ਬਹੁਤ ਉਸ ਹਿਸਾਬ ਦੇ ਨਾਲ ਕੰਮ ਛੇਤੀ ਸਾਫ਼ ਹੋਇਆ ਤੇ ਹਜੇ ਵੀ ਹੋ ਰਿਹਾ।
ਜੀ,
ਮੈਨੂੰ ਲੱਗਦਾ ਵੀ ਬਾਕੀ ਕੋਈ ਵਿਧੀ ਬਣਨੀ ਹੁੰਦੀ ਆ ਬਾਬਾ ਜੀ ਇਹ ਤਾਂ।
ਕਿਉਂਕਿ ਬੰਦੇ ਦੇ ਹੱਥ ਕੁਛ ਨੀ ਗਾ, ਹੁਣ ਕੈਮਰੇ ਮੂਹਰੇ ਤੁਹਾਡੇ ਮੂਹਰੇ ਉਦੋਂ ਵੀ ਕਿਹਾ ਸੀ ਫੜਾ ਮਾਰੀ ਜਾਈਏ, ਉਹ ਵੱਡੀ ਗੱਲ, ਉਹ ਗੱਲ ਨਹੀਂ ਬਣਦੀ, ਗੱਲ ਤਾਂ ਕੰਮ ਕਰਨਾ ਹੋਣਾ। ਸੋ ਅਸੀਂ ਲਗਾਤਾਰ ਦਿਨ ਰਾਤ ਜਿੰਨੀ ਕੁ ਵਾਹਿਗੁਰੂ ਨੇ ਕਪੈਸਿਟੀ ਦਿੱਤੀ ਹੈ ਉਹ ਲੱਗੇ ਹੋਏ ਆ, ਮਸ਼ੀਨਾਂ ਲੱਗੀਆਂ ਹੋਈਆਂ। ਕੋਈ ਇੱਥੇ ਹੁਣ ਜੇ ਸੋਚੇ ਵੀ ਇੱਥੇ 4000 ਬੰਦਾ ਲਿਆ ਕੇ ਖੜਾ ਕਰਨਾ, ਉਹਦਾ ਕੋਈ ਅਰਥ ਨਹੀਂ, ਕਿਉਂਕਿ ਉਹ ਉਸ ਵੇਲੇ ਲੋੜ ਪੈਂਦੀ ਸੀਗੀ ਜਦੋਂ ਹੱਥਾਂ ਨਾਲ ਬੂਟੀ ਕੱਢਦੇ ਸੀ ਕਾਲੀ ਵੇਈ ਦੇ ਉੱਤੇ, ਅਸੀਂ ਸੰਗਤ ਨੇ ਹੱਥਾਂ ਨੇ ਬੂਟੀ ਕੱਢੀ ਸਾਰੀ।
ਤੇ ਕਿੰਨੇ ਜਣੇ ਹੁਣ ਕਿੰਨੇ ਜਣੇ ਕੰਮ ਕਰਦੇ ਆ ਮਸ਼ੀਨਾਂ ਦਾ?
ਹੁਣ ਤਾਂ ਜਿਹੜੀ ਹੈਗੀ ਮਸ਼ੀਨਾਂ, ਉਹਦੇ ਨਾਲ ਜਿੰਨੇ ਲੋਡ ਹੋਵੇ ਟੈਕਨੀਕਲੀ ਬੰਦਿਆਂ ਦੀ ਲੋੜ ਪੈਂਦੀ ਹੈ, ਕਿਉਂਕਿ ਮਸ਼ੀਨਾਂ ਤਾਂ ਹੁਣ ਇਕੱਲੇ ਦੋ ਦੋ ਡਰਾਈਵਰ ਉਹ ਲੱਗੇ ਜਾਂਦੇ ਆ।
ਆਪ ਵੀ ਚਲਾਉਣੇ ਤੁਸੀਂ?
ਆਪ ਵੀ ਕੋਸ਼ਿਸ਼ ਕਰਦੇ ਆ ਕਿ ਜਦੋਂ ਆਈਏ ਸਾਨੂੰ ਆਪ ਖੁਸ਼ੀ ਹੁੰਦੀ ਹੈ ਕਿ ਜਿਹੜਾ ਹੈਗਾ ਆਪ ਖੁਦ ਕਰਾਂਗੇ ਫਿਰ ਦੂਸਰੇ ਨੂੰ, ਕਿਉਂਕਿ ਜੋ ਆਨੰਦ ਕਰਨ ਵਿੱਚ ਆਉਂਦਾ ਉਹ ਗੱਲਾਂ 'ਚ ਨਹੀਂ ਆਉਂਦਾ।
ਹਾਂ
ਸੋ ਗੁਰੂ ਨਾਨਕ ਦੇ ਘਰ ਦਾ ਇਹ ਕਾਰਜ ਆ, ਰੂਹ ਨੂੰ ਸਕੂਨ ਮਿਲਦੀ ਹੈ। ਪਾਤਸ਼ਾਹ ਅਸੀਂ ਤਾਂ ਲੱਗੇ ਹੋਏ ਆ, ਬਾਕੀ ਤੇਰੇ ਹੱਥ ਆ, ਵੀ ਤੂੰ ਕਰਨਾ ਕਰਾਉਣ ਵਾਲਾ ਤਾਂ ਤੂੰ ਹੀ ਆ, ਤੇ ਉਹ ਤੇਰੇ ਹੱਥ ਆ, ਅਸੀਂ ਤਾਂ ਤੇਰੇ ਤੇ ਡੋਰਾ, ਅਸੀਂ ਤਾਂ ਲੱਗ ਕੇ ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ।
ਹਾਂ।
ਬੰਦੇ ਤੇ ਕਿਉਂਕਿ ਉਦਮ ਕਰਾਉਂਦਾ ਵੀ ਵਾਹਿਗੁਰੂ, ਕਈ ਵਾਰ ਹੋਵੇ ਕਹਿੰਦੇ ਮੈਂ ਉਦਮ ਕੀਤਾ, ਉਦਮ ਹੀ ਤਾਂ ਵਾਹਿਗੁਰੂ ਕਰਾਵੇ, ਨਹੀਂ ਤਾਂ ਬੰਦਾ ਸੁੱਤਾ ਹੀ ਰਹਿ ਜਾਂਦਾ। ਸੋ ਕੋਸ਼ਿਸ਼ ਜਿਹੜੀ ਹੈਗੀ ਆ ਕਿ ਛੇਤੀ ਤੋਂ ਛੇਤੀ, ਜਿੰਨੀ ਛੇਤੀ ਇਹ ਬੁੱਢਾ ਦਰਿਆ ਸਾਫ਼ ਹੋਵੇ, ਉਨੀ ਛੇਤੀ ਜਿਹੜੀ ਹੈਗੀ ਆ ਮਾਲਵਾ ਤੇ ਰਾਜਸਥਾਨ ਦੇ ਲੋਕਾਂ ਨੂੰ ਸਕੂਨ ਮਿਲੂਗਾ।
ਤੁਸੀਂ ਪਿਛਲੀ ਵਾਰ ਮੈਨੂੰ ਕਿਹਾ ਸੀ, ਕਹਿੰਦੇ ਵੀ ਵਿਸਾਖੀ ਵਾਲੇ ਦਿਨ ਇਸ਼ਨਾਨ ਕਰਾਂਗੇ, ਤੇ ਅਗਲੀ ਵਿਸਾਖੀ ਤੱਕ ਮੰਨ ਗਏ ਆਪਾਂ ਕਰ ਲਾਂਗੇ?
ਜੀ ਜੀ।
ਪਰ
ਨਹੀਂ, ਅਸੀਂ ਉੱਥੇ ਪਿੱਛੇ ਤਾਂ ਇੱਕ ਵਾਰੀ ਕਰ ਰਹੇ ਹਾਂ, ਹੁਣ ਆਉਣ ਵਾਲੀ ਵਿਸਾਖੀ ਤੋਂ ਪਹਿਲਾਂ ਪਹਿਲਾਂ ਅਸੀਂ ਤਾਂ ਵਿਸਾਖੀ ਬਹੁਤ ਦੂਰ ਆ ਹਜੇ, ਉਹਦੇ ਵਿੱਚ ਤਕਰੀਬਨ 11 ਮਹੀਨੇ।
ਨਹੀਂ, ਇਹ ਤਾਂ ਬਾਬਾ ਜੀ ਹੁਣ ਜਿਹੜੀ ਕਈ ਦਹਾਕਿਆਂ ਦੀ ਦਿੱਕਤ ਖੜੀ ਹੋਈ ਹੈ ਜਿਹੜੀ, ਉਹ ਇਸ ਸਾਲ 'ਚ ਵੀ ਹੋ ਜੇ
ਹਾਂ, ਅਸੀਂ ਕਹਿੰਦੇ ਹਾਂ, ਪਰ ਅਸੀਂ ਤਾਂ ਛੇਤੀ ਜਾਵਾਂਗੇ ਨਾ, ਅਸੀਂ ਉਹ ਜੇ ਕਹੀਏ ਲੰਬੀ ਡੇਟ ਅਸੀਂ ਆਪ ਹੀ ਦਈਏ, ਅਸੀਂ ਤਾਂ ਕਹਿੰਦੇ ਭਾਵੇਂ ਕੱਲ੍ਹ ਨੂੰ ਹੋ ਜਾਏ, ਕੋਸ਼ਿਸ਼ ਕਰਾਂਗੇ, ਪਰ ਟਾਈਮ ਜ਼ਰੂਰ ਲੱਗੂਗਾ। ਕੋਈ ਵੀ
ਤੇ ਆਪਾਂ ਅੱਗੇ ਜਿੱਥੇ ਕੰਮ ਚੱਲ ਰਿਹਾ ਉੱਥੇ ਚੱਲ ਕੇ ਇੱਕ ਵਾਰ ਦੇਖੀਏ।
ਹਾਂ ਉੱਥੇ ਵੀ ਜਿੱਥੇ ਹੈ, ਕਿਉਂਕਿ ਇਸ ਪਾਣੀ ਦੇ ਵਿੱਚ ਇਸ ਕਰਕੇ ਘਾਟਾ, ਤੁਸੀਂ ਦੇਖੋਗੇ 2-2.5 ਫੁੱਟ ਪਾਣੀ ਘੱਟ ਆ, ਅੱਗੇ 200 ਕਿਊਸਕ ਪਾਣੀ ਚੱਲਦਾ ਸੀ, ਹੁਣ ਸਿਰਫ 60 ਕਿਊਸਕ ਪਾਣੀ ਹੈ ਇਹਦੇ ਵਿੱਚ।
ਠੀਕ ਹੈ।
ਹਾਂ, ਮਾੜਾ ਮਾੜਾ ਚੱਲ ਰਿਹਾ ਇਸ ਵੇਲੇ ਤੇ, ਪਰ ਜਿਹੜਾ ਹੈਗਾ ਉਹਦਾ ਕਾਰਨ ਇਹੀ ਹੈ ਕਿ ਉੱਥੇ ਜਿਹੜੇ ਨਿਕਾਸੀ ਕਰ ਰਹੇ ਆ ਵੀ ਉਹਦੇ ਵਿੱਚ ਦਿੱਕਤ ਨਾ ਹੋਵੇ, ਮਸ਼ੀਨ ਥੱਲੇ ਉਤਰੀ ਹੈ, ਹੁਣ ਵਿੱਚ ਵਾੜੀ ਹੋਈ ਆ, ਉਹਦੇ ਨਾਲ ਕੱਢ ਰਹੇ ਆ ਦੂਜੀ, ਤਾਂ ਆਪਾਂ ਉੱਥੇ ਚੱਲਦੇ ਹਾਂ।
ਹਾਂ,
ਕੋਈ
ਸਾਰੇ ਬੂੰਦਾਂ ਚਲੋ ਚੱਲਦੇ ਵੀ ਆ, ਤੇ ਮੰਨ ਗਏ ਜਿਹੜੇ ਪਾ ਰਹੇ ਸੀ ਪਾਣੀ ਇੰਨਾ ਖਰਾਬ, ਸਾਰੇ ਲੈ ਆਂਦੇ ਸਿੱਧੇ ਰਾਹ।
ਇਹ ਉਹ ਨਾ ਕਿ ਅਸੀਂ ਕਿਸ ਜੀਵਨ ਦੇ ਵਿੱਚ ਸਾਡਾ ਸੁਭਾਅ ਆ, ਨਾ ਤਾਂ ਅਸੀਂ ਕਿਸੇ ਨੂੰ ਕਦੇ ਗਾਲ ਕੱਢਦੇ ਹਾਂ, ਨਾ ਕਿਸੇ ਨੂੰ ਮਾੜਾ ਬੋਲਦੇ ਹਾਂ। ਹਾਂ, ਉਹਨਾਂ ਨੂੰ ਸਗੋਂ ਸ਼ਰਮਸਾਰ ਜ਼ਰੂਰ ਕਰਦੇ ਹਾਂ ਵੀ ਤੁਸੀਂ ਬਾਬੇ ਤੋਂ ਮਾਫੀ ਮੰਗੋ, ਜੋ ਤੁਸੀਂ ਗਲਤੀਆਂ ਕੀਤੀਆਂ ਤੁਹਾਨੂੰ ਨਹੀਂ ਕਰਨੀਆਂ ਚਾਹੀਦੀਆਂ ਸੀ। ਜੇ ਜਾਇਜ਼ ਆ ਤਾਂ ਦੱਸੋ ਵੀ ਤੁਹਾਡਾ ਪਾਉਣਾ ਜਾਇਜ਼ ਆ, ਕਨਵਿੰਸ ਕਰਾ ਕੇ ਚਾਹੇ ਜਿਹੜੇ ਹੈਗੇ ਆ ਡੈਰੀਆਂ ਵਾਲੇ ਦੂਸਰੇ, ਫਿਰ ਜਿਹੜਾ ਨਹੀਂ ਮੰਨਦਾ ਉਹਦੇ ਉੱਤੇ ਫਿਰ ਕਾਨੂੰਨ ਬੈਠਾ, ਕਿਉਂਕਿ ਕਿਸੇ ਨੂੰ ਕੋਈ ਹੱਕ ਨਹੀਂ ਕਿ ਧੱਕੇ ਨਾਲ।
ਪਰ ਕਈ ਅਦਾਲਤਾਂ ਦੀ ਸ਼ਰਨ ਵੀ ਬੰਦੇ ਲਈ
ਇਹ ਅਦਾਲਤ ਤੋਂ ਆ ਵੀ ਜਿਹੜਾ ਸਹੀ ਹੋਵੇ, ਜਿਹੜਾ ਗਲਤ ਆ ਉਹਨੂੰ ਤਾਂ ਅਦਾਲਤ ਵੀ ਨਹੀਂ ਰੋਕੂਗੀ, ਕਿਉਂਕਿ ਕਿਸੇ ਨੂੰ ਕੋਈ ਹੱਕ ਹੀ ਨਹੀਂ ਕਿਸੇ ਨੈਚੁਰਲ ਸੋਰਸ ਗੰਦਾ ਪਾਣੀ ਪਾਉਣ ਦਾ। ਅਦਾਲਤ 'ਚ ਤਾਂ ਇਹਨਾਂ ਨੂੰ ਰੋਕਣ ਵਾਸਤੇ ਆ। ਹੁਣ ਅਦਾਲਤ 'ਚ ਗਏ ਹੋਏ ਆ, ਕੇਸ ਚੱਲ ਰਿਹਾ, ਜਿੱਦਾਂ ਹੁਣ ਟਰੀਟਮੈਂਟ ਪਲਾਂਟ ਲੱਗੇ ਹੋਏ ਆ, ਇਹਨਾਂ ਦੀ ਜੋ ਕੁਆਲਿਟੀ ਹੋਣੀ ਚਾਹੀਦੀ ਆ। ਜੇ ਪਾਣੀ ਕਹਿੰਦੇ ਸਾਫ਼ ਵੀ ਆ, ਪਰ ਇਹਦੇ ਵਿੱਚ ਕਲਰ ਆ, ਕਲਰ ਨਿਕਲਦਾ ਨਹੀਂ। ਹੁਣ ਇਹ ਪਾਣੀ ਜਿਹੜਾ ਹੈਗਾ ਵਾ, ਅਸੀਂ ਇਹ ਕਹਿੰਦੇ ਕਿ ਇਹ ਪਾਣੀ ਨੂੰ ਤੁਸੀਂ ਟਰੀਟ ਕੀਤਾ ਵਾ, ਜੇ ਕਹਿੰਦੇ ਆ ਤੇ ਇਹਨੂੰ ਖੇਤੀ ਨੂੰ ਲਾਓ ਜਾਂ ਦੁਬਾਰਾ ਕੋਰਟ ਕਹਿੰਦੀ ZLD ਕਰੋ। ਆਉਣ ਵਾਲੇ ਦਿਨਾਂ ਵਿੱਚ ਫੈਸਲਾ ਕੋਈ ਨਾ ਕੋਈ ਆਊਗਾ, ਕਿਉਂਕਿ ਤਰੀਕ ਤੇ ਤਰੀਕ ਪਈ ਜਾਂਦੀ ਹੈ। ਸੋ ਬਾਕੀ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਉਸ ਵੇਲੇ 90 MLD ਪਾਣੀ ਟਰੀਟਮੈਂਟ ਪਲਾਂਟ 'ਚ ਜਾਂਦਾ ਸੀ, ਹੁਣ 210 MLD ਹੈ। ਉਹਦਾ ਮਤਲਬ ਇਹ ਹੈ ਕਿ 120 MLD ਪਾਣੀ ਜਿਹੜਾ ਸਿੱਧੇ ਤੌਰ ਤੇ ਦਰਿਆ 'ਚ ਪੈਂਦਾ ਸੀ, ਹੁਣ ਟਰੀਟ ਹੋ ਕੇ ਪੈਣ ਲੱਗ ਪਿਆ। ਉਹਦਾ ਮਤਲਬ 30-35 ਸ਼ਹਿਰ ਜਿਹੜੇ ਸੁਲਤਾਨਪੁਰ ਵਰਗੇ, ਇੰਨਾ ਪਾਣੀ ਅੱਗੇ ਸਿੱਧਾ ਡਿੱਗਦਾ ਸੀ, ਹੁਣ ਸਾਰੇ ਦਾ ਸਾਰਾ ਇਹਦੇ ਵਿੱਚ ਟਰੀਟ ਹੋ ਕੇ ਆਊਗਾ। ਉਹਦੇ ਨਾਲ ਬਹੁਤ ਜਿਹੜਾ ਹੈਗਾ ਇਹਦੇ ਹਾਲਾਤ ਜਿਹੜੇ ਸੁਧਰਨਗੇ, ਕਿਉਂਕਿ 100% ਦਾ ਹਜੇ ਇਹਦਾ ਜਿਹੜਾ ਹੈਗਾ ਸਮਾਂ ਲੱਗੂਗਾ। ਇਹਦੇ ਵਿੱਚ ਜੋ ਕੁਝ ਡਿੱਗਿਆ ਹੋਇਆ ਇਹਦੇ ਵਾਸਤੇ ਵੀ ਜਿਹੜਾ ਹੈਗਾ ਹਜੇ ਹੌਲੀ ਹੌਲੀ ਜਿਹੜਾ ਹੈਗਾ, ਜਿਹਨਾਂ ਨੂੰ ਆਦਤਾਂ ਪਈਆਂ ਗਲਤ, ਉਹਨਾਂ ਵੀ ਹੌਲੀ ਹੌਲੀ ਜਿਹੜੇ ਹੈਗੇ, ਕਈ ਤਾਂ ਇਸ਼ਾਰੇ ਨਾਲ ਸਮਝ ਜਾਂਦੇ ਆ, ਕਈਆਂ ਨੂੰ ਇਸ਼ਾਰਾ ਨਹੀਂ ਸਮਝਦਾ, ਫਿਰ ਉਹ ਪਸ਼ੂਆਂ ਵਾਲਾ ਹਾਲ ਆ, ਉਹਨਾਂ ਨੂੰ ਜਿਹੜੇ ਹੈਗੇ ਕਿ ਕਾਨੂੰਨ ਦਾ ਡਰ ਵੀ ਉਹਨਾਂ ਨੂੰ ਚਾਹੀਦਾ। ਸੋ ਉਹਦੇ ਵਾਸਤੇ ਚਾਰ ਚੁਫੇਰੇ ਅਸੀਂ ਹਰ ਦਾਅ ਜਿਹੜਾ ਹੈ ਵਰਤ ਰਹੇ ਹਾਂ, ਪਰ ਬੁੱਢਾ ਦਰਿਆ ਸਾਫ਼ ਹੋਵੇ, ਇਹ ਪਵਿੱਤਰ ਹੋਵੇ, ਇਹਦੀ ਪਵਿੱਤਰਤਾ ਬਹਾਲ ਹੋਵੇ। ਸਾਨੂੰ ਚਾਹੀਦਾ ਸੀਗਾ ਕਿ ਅਸੀਂ ਗੁਰੂ ਨਾਨਕ ਦੀਆਂ ਖੁਸ਼ੀਆਂ ਲੈਂਦੇ, ਇਹਨੂੰ ਸਾਫ਼ ਸੁਥਰਾ ਰੱਖਦੇ। ਪਤਾ ਨਹੀਂ ਕਿੰਨੇ ਕੁ ਰੰਗ ਵਾਹਿਗੁਰੂ ਨੇ ਸਾਰੇ ਸ਼ਹਿਰ ਨੂੰ ਬਖਸ਼ ਦੇਣੇ ਸੀ, ਇੱਥੇ ਘੁੰਮਣ ਵਾਲਿਆਂ ਨੇ ਆਉਣਾ ਸੀ। ਪਰ ਹੁਣ ਜਿਹੜਾ ਇਹਨਾਂ ਨਾਲ ਦੁਰਦਸ਼ਾ ਹੋਈ ਹੈ, ਪਰ ਹੁਣ ਦੁਬਾਰਾ ਸੁਧਾਰ ਆ ਰਿਹਾ। ਆਉਣ ਵਾਲੇ ਸਮੇਂ 'ਚ ਜਦੋਂ ਤੁਸੀਂ ਦੁਬਾਰਾ ਆਓਗੇ, ਹੋਰ ਹੋਰ ਬਦਲਿਆ ਜਿਹੜਾ ਹੈਗਾ ਦਿਸੂਗਾ।
ਚਲੋ ਆਪਾਂ ਅੱਗੇ ਚੱਲਦੇ ਹਾਂ, ਅਗਲਾ ਇਹਦਾ ਭਾਗ ਦੇਖਦੇ ਹਾਂ। ਇਸ ਵੇਲੇ ਅਸੀਂ ਉਸ ਥਾਂ ਤੇ ਆ ਚੁੱਕੇ ਹਾਂ ਜਿੱਥੋਂ ਤੱਕ ਕੰਮ ਪਹੁੰਚ ਚੁੱਕਿਆ। ਬਾਬਾ ਜੀ, ਇਹ ਥਾਂ ਕਿਹੜੀ ਹੈ ਜਿੱਥੇ ਆਪਾਂ ਖੜੇ ਹਾਂ ਜੀ?
ਇਸ ਵੇਲੇ ਜਿੱਥੇ ਲੁਧਿਆਣੇ ਦਾ ਬਾਈਪਾਸ ਜਿਹੜਾ ਨੈਸ਼ਨਲ ਹਾਈਵੇ ਆ, ਉਹਦੇ ਥੱਲੇ ਆ। ਤੇ
ਤੇ ਇਹ ਹੁਣ ਆਪਾਂ ਮੋਢੇ ਤੋਂ ਲੈ ਕੇ ਹੁਣ ਤੱਕ ਕਿੰਨੀ ਵਾਟ ਆ ਗਈ ਹੈ?
ਹੁਣ ਇੱਥੇ ਸ਼ਹਿਰ ਦੇ ਵਿੱਚ ਤਕਰੀਬਨ 4, 3, 3.5 ਕਿਲੋਮੀਟਰ ਅਸੀਂ ਪਹੁੰਚ ਗਏ ਹਾਂ। ਕਿਉਂਕਿ ਪਹਿਲਾਂ ਪਿੰਡ ਤੱਕਰ, ਸ਼ਹਿਰ ਤੱਕਰ ਸੀਗਾ, ਜਿੱਥੋਂ ਤੱਕਰ ਉਹ ਘਾਟ ਬਣੇ ਸੀ। ਹੁਣ ਇਹ ਦੂਸਰਾ ਜਿਹੜਾ ਹੈਗਾ, ਇੱਥੇ ਸਭ ਤੋਂ ਵੱਡੀ ਰੁਕਾਵਟ ਸੀ ਕਿ ਇਹ ਬਣੇ ਪੁਲ ਬਣਿਆ ਨੂੰ ਪਤਾ ਨਹੀਂ ਕਿੰਨੇ ਸਾਲ ਹੋ ਗਏ ਨੈਸ਼ਨਲ ਹਾਈਵੇ ਚੱਲਦੇ ਨੂੰ, ਪਰ ਅਫਸੋਸ ਹੈ ਕਿ ਇਹਦੇ ਥੱਲੇ ਜਿਹੜਾ ਮਲਬਾ ਸੀਗਾ ਉਹ ਨਹੀਂ ਕੱਢਿਆ। ਨਾ ਤਾਂ ਨੈਸ਼ਨਲ ਹਾਈਵੇ ਦੀ ਡਿਊਟੀ ਸੀ, ਉਹਨੇ ਕੱਢਣਾ ਸੀ, ਉਹਨੇ ਨਾ ਕੱਢਿਆ। ਤੇ ਫਿਰ ਨਾਲ ਜਿਹੜੇ ਸੀਗੇ ਡਰੇਨ ਵਿਭਾਗ ਉਹਨੇ ਕਹਿਣਾ ਸੀਗਾ ਵੀ ਸਾਡਾ ਪਾਣੀ ਰੁਕਦਾ, ਪਿੱਛੇ ਇਹਨੂੰ ਕੱਢੋ, ਜਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਏਰੀਏ 'ਚ ਪੈਂਦਾ। ਪਤਾ ਨਹੀਂ ਕਿੰਨੇ ਸਾਲ ਹੋ ਗਏ ਇਹਨੂੰ ਕਿਸੇ ਨੇ ਕਿਹਾ ਨਹੀਂ, ਕਿਹਾ ਵੀ ਹੋਊਗਾ ਤਾਂ ਕੱਢਿਆ ਨਹੀਂ। ਇਹਦੇ ਨਾਲ ਪਿੱਛੇ ਇਲਾਕਾ ਰੁੜ ਜਾਂਦਾ ਸੀ। ਪਿੱਛੇ ਤੁਸੀਂ ਦੇਖੋਗੇ 5-5 ਫੁੱਟ ਮਿੱਟੀ ਲਾਈ ਹੁੰਦੀ ਸੀ ਦਰਿਆ ਦੇ ਕੰਢੇ ਤੇ ਵੀ ਪਾਣੀ ਲੋਕਾਂ ਦੇ ਘਰਾਂ 'ਚ ਨਾ ਜਾਵੇ, ਪਰ ਇਹਨੂੰ ਵਿੱਚੋਂ ਨਹੀਂ ਕੱਢਿਆ। ਸੋ ਇੱਥੇ ਇਸ ਵੇਲੇ ਲੱਗ ਰਹੇ ਆ, ਪਿੱਛੇ ਉਹ ਮਸ਼ੀਨਾਂ ਲੱਗੀ ਆ, ਉਹਦੇ ਨਾਲ ਗੋਹਾ ਜਿਹੜਾ ਸੀਗਾ ਗਾਰ ਉਹ ਨਿਕਲ ਰਹੀ ਹੈ। ਇੱਥੋਂ ਜਿਹੜਾ ਮਲਬਾ ਸੀਗਾ ਉਹਨੂੰ ਕੱਢ ਰਹੇ ਆ ਲੱਗੇ।
ਉਧਰ ਵੀ ਚੱਲੀ ਜਾਂਦਾ ਕੰਮ, ਉਹ ਵੀ ਆਪਣਾ ਹੀ।
ਉਹ ਵੀ ਚੱਲੀ ਜਾਂਦਾ। ਇਹ ਤੋਂ ਗਾਂਹ ਇੱਕ ਹੋਰ ਮਸ਼ੀਨ ਚੱਲਦੀ ਆ। ਵੱਖ-ਵੱਖ ਥਾਵਾਂ ਦੇ ਉੱਤੇ ਗੋਹਾ ਜਿਹੜਾ ਹੈਗਾ ਉਹ ਬੌਕਟਾਂ ਦੇ ਨਾਲ ਕੱਢਦੇ ਆ। ਆ ਜਿਹੜਾ ਕੰਘੀਆਂ ਜਿਹੀਆਂ ਬਣਾਈਆਂ ਤੇ ਜਿਹੜੇ ਮਲਬਾ ਵਾ ਇਹ ਬਾਕਟ ਦੇ ਨਾਲ ਲੰਘਦਾ, ਵੱਖ-ਵੱਖ ਮਸ਼ੀਨਾਂ ਲੱਗੀਆਂ।
ਪਰ ਬਹੁਤ ਸਾਰਾ ਬਾਬਾ ਜੀ ਐਦਾਂ ਵੀ ਜਿੱਥੋਂ ਤੱਕ ਆਪਾਂ ਆ ਗਏ ਆ, ਗੁਰੂ ਘਰ ਦੀ ਜਿਹੜੇ ਦੀ ਗੱਲ ਹੁੰਦੀ ਆ, ਉਹ ਇੱਥੋਂ ਕਿੰਨੀ ਦੂਰ ਆਈ ਗਊ ਘਾਟ ਤੋਂ?
ਉਹ ਪੌਣਾ ਕਿਲੋਮੀਟਰ ਆ ਬਸ ਉੱਥੋਂ ਤੱਕ।
ਤੇ ਕਦੋਂ ਤੱਕ ਆਪਾਂ ਉੱਥੇ ਪਹੁੰਚੇ ਆ?
ਹਾਂ, ਅਸੀਂ ਤਾਂ ਹੁਣ ਦਿਨ ਰਾਤ ਲੱਗੇ ਆ। ਸਾਡਾ ਤੇ ਆ ਵੀ ਅੱਜ ਕੱਲ੍ਹ ਵਾਲਾ ਅੱਜ ਹੋਵੇ, ਕਿਉਂਕਿ ਜਿਹੜਾ ਲੱਗਾ ਹੋਵੇ ਉਹਨੂੰ ਤਾਂ ਹੁੰਦਾ ਵੀ ਛੇਤੀ ਪਹੁੰਚੀਏ, ਪਰ ਉਹਦੇ ਵਿੱਚ ਜਿਹੜੀਆਂ ਅੜਚਣਾ ਜਾਂ ਜਿਸ ਤਰ੍ਹਾਂ ਜਿਹੜਾ ਕੰਮ ਆ ਉਹ ਟੈਕਨੀਕਲੀ ਉਹ ਤਰੀਕੇ ਨਾਲ ਹੀ ਪਹੁੰਚਣਾ, ਉਹਦੇ ਵਾਸਤੇ ਲੱਗੇ ਹੋਏ ਆ।
ਕਿਉਂਕਿ ਮੈਨੂੰ ਵੀ ਦੱਸਦੇ ਸੀਗੇ ਇੱਥੇ ਲੋਕ, ਕਹਿੰਦੇ ਵੀ ਆਹ ਮਲਬਾ ਜਿਹੜਾ ਇਹ ਪੁਲ ਬਣਿਆ, ਜਿਹੜਾ ਥੱਲੜੇ ਪੁਲ ਸੀ, ਸਾਰਾ ਵਿੱਚ ਹੀ ਸਿੱਟ ਦਿੱਤਾ ਗਿਆ, ਉਹਨੂੰ ਕੱਢਿਆ ਨਹੀਂ ਗਿਆ।
ਇਹਨੂੰ ਸਾਫ਼ ਕਰਨਾ ਹੁੰਦਾ ਪਾਣੀ, ਕਿਉਂਕਿ ਜਿੱਥੇ ਪਾਣੀ ਲੰਘਦਾ ਵਾ ਪਾਣੀ ਦੇ ਵੇ ਨੂੰ ਸਾਫ਼ ਕਰਨਾ ਹੁੰਦਾ। ਉਹਨਾਂ ਨੇ ਆਪਣਾ ਕੰਮ ਚੱਲ ਪਿਆ ਤੇ ਮਗਰੋਂ ਵੇ ਜਿਹੜਾ ਸਾਫ਼ ਨਹੀਂ ਕੀਤਾ, ਜਿਹਦੇ ਨਾਲ ਆਮ ਬੰਦੇ ਨੂੰ ਤਾਂ ਲੰਘਣ ਵਾਲੇ ਨੂੰ ਪਤਾ ਹੀ ਨਹੀਂ ਵੀ ਇੱਥੇ ਕੀ ਹੈ, ਕੀ ਨੁਕਸ ਹੈ, ਕੀ ਨਹੀਂ। ਇਹ ਟੈਕਨੀਕਲੀ ਬੰਦੇ ਨੂੰ ਪਤਾ ਹੁੰਦਾ, ਜਾਂ ਜਿਹਨੂੰ ਡਰੇਨ ਵਿਭਾਗ ਨੂੰ ਪਤਾ ਹੁੰਦਾ, ਜਾਂ ਜਿਹੜੇ ਦੂਸਰੇ ਇੰਜੀਨੀਅਰ ਉਹਨਾਂ ਨੂੰ ਪਤਾ, ਜਾਂ ਜਿਨ੍ਹਾਂ ਨੂੰ ਪਤਾ ਹੁੰਦਾ ਜਿਹੜੇ ਕੰਮ ਕਰਦੇ ਆ ਵੀ ਇਹ ਪਾਣੀ ਆਉਂਦਾ ਤੇ ਕੀ ਕਾਰਨ ਆ। ਇਹੀ ਕਾਰਨ ਸੀਗਾ ਜਿਹੜਾ ਪਿੱਛੇ ਪਾਣੀ ਚੜ੍ਹਦਾ ਸੀਗਾ, ਹੜ੍ਹਾਂ ਦਾ ਕਾਰਨ, ਜਾਂ ਸਮਝ ਲਓ ਵੀ ਇੱਧਰਲੇ ਬੰਨੇ ਜਿੰਨੇ ਪਿੰਡ ਡੁੱਬਦੇ ਸੀ ਉਹਦਾ ਕਾਰਨ ਇਹ ਸੀਗਾ ਪਾਣੀ ਨਹੀਂ ਇੱਥੋਂ ਲੰਘ ਰਿਹਾ।
ਬਹੁਤ ਬਹੁਤ ਸ਼ੁਕਰੀਆ ਬਾਬਾ ਜੀ।
ਇਹ ਧੰਨਵਾਦ।
ਤਾਂ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।